ਮੇਰੇ ਤੇ ਪੰਜਾਹ ਪਰਚੇ ਤੇ ਪਾਏ ਆ ਪੰਜਾਬ ਪੁਲਿਸ ਨੇ, ਤਿੰਨ ਪਰਚੇ ਪਾਏ ਆ ਇਰਾਦਾ ਕਤਲ ਦੇ ਦਿੱਲੀ ਪੁਲਿਸ ਨੇ, ਤਰਵੰਜਾ ਕੇਸ ਮੇਰੇ ਤੇ ਪਾਏ ਆ, ਅਜੇ ਤੱਕ ਇਹ ਮੈਨੂੰ ਨਹੀਂ ਦਵਾ ਸਕੇ, ਬਾਕੀਆਂ ਨੂੰ ਕਿੰਨਾ ਕੁ ਦਵਾ ਲੈਣਗੇ ਇਹ?
ਤੇ ਪੈਸੇ ਬਹੁਤ ਖਾਂਦੇ ਆ ਤੁਸੀਂ, ਹੋਟਲ ਆ ਤੁਹਾਡੇ, ਤੁਹਾਡੀਆਂ ਚੰਗੀਆਂ ਚੰਗੇ ਕੰਮ ਆ, ਕਾਰੋਬਾਰ ਆ, ਬੜੇ ਪੈਸੇ ਬਣਾ ਕੇ ਭੱਠੇ ਆ ਤੁਹਾਡੇ, ਸੈਲਰ ਆ ਤੁਹਾਡੇ, ਬੜਾ ਕੁਛ ਕਹੇਂਗੇ
ਇਹ ਇਹੀ ਇਹਦਾ ਅਸੀਂ ਚੈਲੰਜ ਕਬੂਲਿਆ ਨਾ ਵੀ ਅਸੀਂ ਡਿਬੇਟ ਕਰਨੀ ਆ, ਅਸੀਂ ਆਈਏ।
ਤੇ ਝੋਨਾ ਲਾਉਣਾ ਹੈ।
ਹਾਂ, ਉਹ ਅਸੀਂ ਲੋਕਾਂ ਨੂੰ ਸੱਦਾ ਦਿੱਤਾ ਅੱਜ ਮੈਂ ਕਿ ਨਿਗਾਹ ਰੱਖਿਓ ਕਿੱਥੇ ਝੋਨਾ ਲਾਉਂਦਾ, ਕਿੱਥੇ ਉਹ ਵੱਟਾਂ ਪੋਚਦਾ। ਉਹਨਾਂ ਨੇ ਖਾੜਕੂਆਂ ਦੇ ਨਾਂ ਤੇ ਘੱਟ ਆਈ ਸੀ, ਪਿਛਲਿਆਂ ਨੇ ਨਕਸਲੀਆਂ ਦੇ ਨਾਂ ਤੇ ਘੱਟ ਆਈ ਸੀ, ਇਹਨਾਂ ਨੇ ਚਿੱਟੇ ਦੇ ਨਾਂ ਤੇ ਘੱਟ ਆ ਰਹੇ ਨੇ। ਸਟੇਟ ਕੋਲੇ ਇੱਕ ਹਥਿਆਰ ਹੁੰਦਾ ਕਿ ਲਹਿਰਾਂ ਨੂੰ ਜੇ ਦਬਾਉਣਾ ਤਾਂ ਮਤਲਬ ਪੁਲਿਸ ਦੇ ਜ਼ੋਰ ਹੀ ਦਬਾਇਆ ਜਾ ਸਕਦਾ। ਬਿਲਕੁਲ ਉਹੀ ਇਤਿਹਾਸ ਨੇ ਪੜ੍ਹ ਕੇ ਉਹੀ ਇਤਿਹਾਸ ਇਹ ਦੁਹਰਾ ਰਿਹਾ। ਪਹਿਲੀ ਵਾਰ ਜਦੋਂ ਐਮਪੀ ਬਣਿਆ ਇਹ, ਲੋਕਾਂ ਨੇ ਇੰਨੀਆਂ ਵੋਟਾਂ ਇਹਨੂੰ ਪਾਈਆਂ ਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਵੋਟ ਇਹਨੂੰ ਪਈ ਆ, ਹੋਰ ਕੋਈ ਐਮਪੀ ਨਹੀਂ ਹੈ ਜਿਹਨੇ ਰਿਕਾਰਡ ਤੋੜਿਆ। ਜੇ ਜਿਹੜੇ ਵਿਅਕਤੀ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਹੋਣ, ਉਹਦੇ ਨਾਲ ਐਡੀ ਬੁਰੀ ਹੋਊਗੀ ਤੁਸੀਂ ਯਾਦ ਕਰੋਗੇ। ਜਿਹੜਾ ਇਹਦਾ ਆਕਾ ਹੈ, ਜਿਹਨੂੰ ਇਹ ਮੰਨਦਾ ਕਿ ਮੇਰਾ ਇਹ ਪੀਰ ਹੈ, ਗੁਰੂ ਹੈ ਕੇਜਰੀਵਾਲ, ਉਹਨੇ ਵੀ ਉਸੇ ਹੰਕਾਰ ਚੋਂ ਅਸਤੀਫਾ ਦਿੱਤਾ ਸੀ ਕਿ ਜੇ ਲੋਕ ਮੈਨੂੰ ਚਾਹੁੰਦੇ ਹੋਏ ਤਾਂ ਚੁਣ ਲੈਣਗੇ। ਕੀ ਹੋਇਆ ਫਿਰ? ਲੋਕਾਂ ਨੇ ਚੁਣਿਆ ਤਾਂ ਹੈ ਨਹੀਂ ਉਹ। ਸਿਰਫ ਇੱਕ ਸਾਲ ਲੈ ਗਿਆ ਇਹਦੇ ਲਈ ਜ਼ਬਰ ਕਰਨ ਦਾ, ਉਦੋਂ ਬਾਅਦ ਤਾਂ ਫਿਰ ਲੋਕਾਂ ਨੂੰ ਪਤਿਆਉਣਾ ਹੁੰਦਾ, ਲੋਕਾਂ ਨੂੰ ਫੰਡ ਦੇਣੇ ਹੁੰਦੇ ਆ, ਲੋਕਾਂ ਦੀਆਂ ਗਲੀਆਂ ਪੱਕੀਆਂ ਕਰਨੀਆਂ, ਨਾਲੀਆਂ ਪੱਕੀਆਂ ਕਰਨੀਆਂ, ਹੋਰ ਨਵਾਂ ਤਾਂ ਕੁਛ ਕਰਨਾ ਨਹੀਂ ਨਾ। ਕਿ ਜਿਹੜਾ ਕਿਸਾਨਾਂ ਦੇ ਵਿਰੁੱਧ ਬੋਲਦਾ ਹੈ, ਮਜ਼ਦੂਰਾਂ ਦੇ ਵਿਰੁੱਧ ਬੋਲਦਾ ਹੈ, ਵਿਦਿਆਰਥੀਆਂ ਦੇ ਵਿਰੁੱਧ ਬੋਲਦਾ ਹੈ, ਅਸਲ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੁੰਦੀ ਹੈ ਨਾ, ਜਿਹੜੀ ਮਤਲਬ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਵੀ ਠੱਪ ਹੈ, ਦੂਸਰੀ ਅਕਾਲੀ ਦਲ ਵੀ ਠੱਪ ਹੈ, ਲੀਰੋ ਲੀਰ ਹੋਏ ਹੋਏ ਨੇ, ਇੱਕੋ ਇੱਕ ਬੀਜੇਪੀ ਹੈ, ਬੀਜੇਪੀ ਨਾਲ ਇਹਦੀ ਗੰਢ ਤੁੱਪ ਹੈ। ਕਹਿੰਦੇ ਹੁੰਦੇ ਨੇ ਕਿ ਜੇ ਝੂਠ ਬੋਲਣਾ ਦੱਬ ਕੇ ਸੌ ਝੂਠ, ਸੌ ਵਾਰੀ ਝੂਠ ਬੋਲਦੇ ਹੋ, ਸੱਚ ਦੇ ਮੁਕਾਬਲੇ ਜਾੜੂ।
ਇਹ ਹਿਟਲਰ ਨੇ ਗੱਲ ਕਹੀ ਸੀ।
ਹਾਂ, ਪਰ ਉਹੀ ਗੱਲ ਇਹ ਸਾਬਤ ਕਰਨਾ ਚਾਹੁੰਦਾ ਕਿ ਇੰਨਾ ਝੂਠ ਮਾਰ ਦਿਓ, ਇੰਨਾ ਝੂਠ ਮਾਰ ਦਿਓ ਕਿ ਲੋਕਾਂ ਨੂੰ ਇਹ ਲੱਗਣ ਲੱਗ ਜੇ ਅਸਲ ਦੇ ਵਿੱਚ ਸਾਡੇ ਦੁਸ਼ਮਣ ਹੀ ਕਿਸਾਨ ਜਥੇਬੰਦੀਆਂ।
ਹਾਂ, ਪੰਜਾਬ ਸਰਕਾਰ ਦੇ ਪੁਲਸੀਆ ਰਾਜ ਦੇ ਖਿਲਾਫ ਅੱਜ ਬਠਿੰਡਾ ਦੇ ਵਿੱਚ ਧਰਨਾ ਹੈ। ਨਰਿੰਦਰਦੀਪ ਨੂੰ ਸੀਆਈਏ ਸਟਾਫ ਦੇ ਵਿੱਚ ਕੋਹ ਕੋਹ ਕੇ ਤਸ਼ੱਦਦ ਕਰ ਕਰਕੇ ਕਤਲ ਕੀਤਾ ਗਿਆ, ਉਹਦੇ ਖਿਲਾਫ ਧਰਨਾ ਹੈ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਪਹੁੰਚੇ ਆ। ਗੱਲਬਾਤ ਕਰਦੇ ਹਾਂ ਇਸ ਮੁੱਦੇ ਨੂੰ ਲੈ ਕੇ, ਪੁਲਸੀਆ ਸਟੇਟ ਨੂੰ ਲੈ ਕੇ ਤੇ ਕਿਸਾਨ ਜਥੇਬੰਦੀਆਂ ਤੇ ਮੁੱਖ ਮੰਤਰੀ ਦੇ ਤੰਜ ਨੂੰ ਲੈ ਕੇ, ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਨ ਲੱਗੇ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਸਤਿ ਸ੍ਰੀ ਅਕਾਲ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਇਹ ਘਟਨਾਵਾਂ, ਤੁਸੀਂ ਬਾਕੀ ਜਥੇਬੰਦੀਆਂ ਇਹ ਕਹਿ ਰਹੇ ਹੋ ਕਿ ਪੁਲਸੀਆ ਰਾਜ ਬਣਦਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਬਣ ਰਿਹਾ ਰਾਜ ਪੁਲਸੀਆ ਰਾਜ?
ਦੇਖੋ, ਇਹ ਕੋਈ ਪਹਿਲੀ ਘਟਨਾ ਨਹੀਂ ਹੈ।
ਜਦੋਂ ਸਟੇਟ ਰਾਜ ਕਰਦੀ ਹੈ ਤਾਂ ਅਸਲ ਦੇ ਵਿੱਚ ਉਹਦੀ ਲੋੜ ਹੁੰਦੀ ਆ ਕਿ ਜਦੋਂ ਲੋਕ ਉੱਠਦੇ ਹੋਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਦੇ ਹੋਣ, ਉਹਦੇ ਕੋਲੇ ਇੱਕੋ ਹੀ ਹੁੰਦਾ ਕਿ ਉਹਨੂੰ ਜ਼ਬਰ ਦੇ ਜ਼ੋਰ ਦਬਾ ਦਿਓ। ਜ਼ਬਰ ਦੇ ਜ਼ੋਰ ਦਬਾਉਣ ਦਾ ਮਤਲਬ ਉਹਨਾਂ ਕੋਲੇ ਉਪਰਾਲਾ ਇਹ ਹੁੰਦਾ ਕਿ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ, ਉਹਨੂੰ ਕਿਸੇ ਦਾ ਡਰ ਨਾ ਰਹੇ ਕਿ ਜੋ ਮੈਂ ਕਰ ਰਿਹਾ ਕਿਤੇ ਮੈਨੂੰ ਇਹਦੀ ਕੀਮਤ ਤਾਂ ਨਹੀਂ ਤਾਰਨੀ ਪੈਂਦੀ। ਉਹ ਜਦੋਂ ਉਹਨੂੰ ਥਾਪੀ ਦਿੱਤੀ ਜਾਂਦੀ ਹੈ ਕਿ ਤੈਨੂੰ ਕੋਈ ਕੀਮਤ ਨਹੀਂ ਤਾਰਨੀ ਪਊਗੀ, ਤਾਂ ਫਿਰ ਪੁਲਿਸ ਉਹ ਜਿਹੜਾ ਜ਼ਬਰ ਆ ਲੋਕਾਂ ਉੱਪਰ ਕਰਦੀ ਹੈ। ਉਹ ਇਕੱਲਾ ਇਸ ਰਾਜ ਦਾ ਸਵਾਲ ਨਹੀਂ ਹੈ। ਜਦੋਂ ਤੋਂ ਵੀ ਤੁਸੀਂ ਦੇਖੋਗੇ, ਮੈਂ ਤਿੰਨ ਚਾਰ ਰਾਜ ਤੁਹਾਨੂੰ ਗਿਣਾ ਸਕਦਾ ਕਿ ਜਦੋਂ ਸਭ ਤੋਂ ਪਹਿਲਾਂ ਇੱਥੇ ਕੋਈ ਪੁਲਿਸ ਮੁਕਾਬਲਾ ਨਹੀਂ ਸੀ ਹੁੰਦਾ, ਜਦੋਂ ਇੱਥੇ ਨਕਸਲੀ ਲਹਿਰ ਉੱਠੀ, ਲੋਕਾਂ ਨੇ ਆਪਣੀਆਂ ਜ਼ਮੀਨਾਂ ਦੀ ਬਰਾਬਰ ਵੰਡ ਦੀ ਗੱਲ ਚੁੱਕੀ, ਕਾਫੀ ਉਹ ਲਹਿਰ ਫੈਲ ਚੁੱਕੀ ਸੀ। ਉਹ ਲਹਿਰ ਨੂੰ ਦਬਾਉਣ ਦਾ ਇੱਕੋ ਹੀ ਉਹਨੇ ਢੰਗ ਸੀ ਕਿ ਉਹਨੇ ਮਤਲਬ ਜਿਹੜੇ ਮੁੱਖ ਮੰਤਰੀ ਬਾਦਲ ਨੇ ਪੁਲਿਸ ਨੂੰ ਅਧਿਕਾਰ ਦਿੱਤੇ ਕਿ ਜੋ ਮਰਜ਼ੀ ਕਰੋ, ਇਹ ਦਬਣੇ ਚਾਹੀਦੇ ਆ। ਉਹਨਾਂ ਨੇ ਐਨਕਾਊਂਟਰ ਕੀਤੇ, ਮਤਲਬ ਟਰੈਕਟਰਾਂ ਮਗਰ ਪਾ ਪਾ ਘੜੀਸੇ ਤੇ ਉਹਨਾਂ ਦੇ ਪਰਿਵਾਰ ਖਤਮ ਕੀਤੇ, ਘਰ ਢਾਹੇ। ਉਹ ਲਹਿਰ ਦਬਾਉਣ ਦੇ ਵਿੱਚ ਇੱਕ ਵਾਰ ਉਹ ਸਫਲ ਹੋਏ। ਉਦੋਂ ਬਾਅਦ ਇੱਥੇ ਦੂਸਰੀ ਜਦੋਂ ਮੁੱਖ ਮੰਤਰੀ ਬੇਅੰਤ ਸੀ, ਉਦੋਂ ਦੂਸਰੀ ਲਹਿਰ ਚੱਲੀ, ਇਹ ਜਿਹੜੀ ਖਾਲਿਸਤਾਨ ਦੀ ਲਹਿਰ ਕਹਿ ਲਓ ਉਹਨੂੰ, ਤਾਂ ਉਹ ਲਹਿਰ ਨੂੰ ਦਬਾਉਣ ਦੇ ਲਈ ਮੁੱਖ ਮੰਤਰੀ ਨੇ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਕੇ ਪੀ ਸੀ ਗਿੱਲ ਨੂੰ ਕਿ ਜੇ ਇੱਥੇ ਸ਼ਾਂਤੀ ਕਾਇਮ ਕਰਨੀ ਆ ਤਾਂ ਇੱਕੋ ਹੀ ਹੱਲ ਆ ਕਿ ਲੋਕਾਂ ਤੇ ਜ਼ਬਰ ਕਰੋ, ਲੋਕਾਂ ਨੂੰ ਦਬਾਓ। ਉਹਨੇ ਕੋਈ ਕਸਰ ਬਾਕੀ ਨਹੀਂ ਛੱਡੀ। ਮਾਝੇ ਦੇ ਵਿੱਚ ਬਰਾਤ ਨਹੀਂ ਸੀ ਚੜ੍ਹਦੀ ਵੀਹ ਸਾਲ ਤੱਕ, ਉਹ ਉਹਦਾ ਸਿਹਰਾ ਸਾਰਾ ਜ਼ਬਰ ਦਾ ਕੇ ਪੀ ਐਸ ਗਿੱਲ ਤੇ ਮਤਲਬ ਉਹਨੂੰ ਬੇਅੰਤ ਨੂੰ ਜਾਂਦਾ। ਉਹਨੂੰ ਕੀਮਤ ਵੀ ਤਾਰਨੀ ਪਈ, ਜਿਹੜੀ ਉਹਨੇ ਅੱਗ ਮਚਾਈ ਉਸ ਅੱਗ ਦੇ ਵਿੱਚ ਆਪ ਹੀ ਸੜ ਗਿਆ। ਐਵੇਂ ਜਿਵੇਂ ਹੁਣ ਇਹਨੂੰ ਲੱਗਦਾ ਹੈ ਕਿ ਇੱਥੇ ਸੰਯੁਕਤ ਮੋਰਚਾ ਬਹੁਤ ਕਾਮਯਾਬ ਹੋ ਰਿਹਾ, ਮਜ਼ਦੂਰ ਜਥੇਬੰਦੀਆਂ ਉੱਠ ਰਹੀਆਂ, ਮੁਲਾਜ਼ਮ ਜਥੇਬੰਦੀਆਂ ਉੱਠ ਰਹੀਆਂ, ਵਿਦਿਆਰਥੀਆਂ ਦੀਆਂ ਜਥੇਬੰਦੀਆਂ ਉੱਠ ਰਹੀਆਂ। ਬਿਲਕੁਲ ਉਹੀ ਇਤਿਹਾਸ ਇਹਦਾ ਦੁਹਰਾ ਰਿਹਾ। ਚਿੱਟੇ ਦੇ ਨਾਮ ਥੱਲੇ ਲੋਕਾਂ ਦੇ ਘਰ ਢਾਹੀ ਜਾ ਰਹੇ ਨੇ। ਉਹਨਾਂ ਨੇ ਖਾੜਕੂਆਂ ਦੇ ਨਾਂ ਤੇ ਘਰ ਢਾਏ ਸੀ, ਪਿਛਲਿਆਂ ਨੇ ਨਕਸਲੀਆਂ ਦੇ ਨਾਂ ਤੇ ਘਰ ਢਾਏ ਸੀ, ਇਹਨਾਂ ਨੇ ਚਿੱਟੇ ਦੇ ਨਾਂ ਤੇ ਘਰ ਢਾਹ ਰਹੇ ਨੇ। ਅਸਲ ਦੇ ਵਿੱਚ ਜਿਹੜਾ ਸਟੇਟ ਹੈ, ਸਟੇਟ ਕੋਲੇ ਇੱਕ ਹਥਿਆਰ ਹੁੰਦਾ ਕਿ ਲਹਿਰਾਂ ਨੂੰ ਜੇ ਦਬਾਉਣਾ ਤਾਂ ਮਤਲਬ ਪੁਲਿਸ ਦੇ ਜ਼ੋਰ ਹੀ ਦਬਾਇਆ ਜਾ ਸਕਦਾ। ਬਿਲਕੁਲ ਉਹੀ ਇਤਿਹਾਸ ਨੇ ਪੜ੍ਹ ਕੇ ਉਹੀ ਇਤਿਹਾਸ ਇਹ ਦੁਹਰਾ ਰਿਹਾ। ਪਰ ਜ਼ਬਰ ਕਰਦੇ ਹੁੰਦੇ ਨਾ, ਪਰ ਮੂੰਹ ਦੀ ਵੀ ਖਾਣੀ ਪੈਂਦੀ ਹੁੰਦੀ ਆ। ਇਸੇ ਕਰਕੇ ਮੁੜ ਮੁੜ ਉਹੀ ਰਾਜਾਂ ਸਰਕਾਰਾਂ ਨਹੀਂ ਆਉਂਦੀਆਂ ਜਿੰਨਾ ਇਹ ਲੋਕਾਂ 'ਚ ਹਰਮਨ ਪਿਆਰਾ ਸੀ, ਕਿਉਂਕਿ ਕਮੇਡੀ ਕੀਤੀ ਕਹਿਣ ਦੇ ਵਿੱਚ ਮੈਨੂੰ ਕੋਈ ਝਿਜਕ ਨਹੀਂ, ਲੋਕ ਪੱਖੀ ਕਮੇਡੀ ਕੀਤੀ, ਰਿਸ਼ਵਤ ਦੇ ਖਿਲਾਫ, ਪੁਲਿਸ ਦੇ ਕਾਰਿਆਂ ਦੇ ਖਿਲਾਫ, ਜਿਹੜੀਆਂ ਐਮਪੀ ਐਮਐਲਏ ਉਹਨਾਂ ਦੇ ਖਿਲਾਫ, ਕੋਰਟਾਂ ਦੇ ਖਿਲਾਫ, ਮਤਲਬ ਇਹਨੇ ਵਧੀਆ ਜੇ ਕਹਿਣਾ ਹੋਵੇ ਕਮੇਡੀ ਲੋਕ ਪੱਖੀ ਕੀਤੀ। ਉਹ ਕਮੇਡੀ 'ਚ ਲੋਕਾਂ ਦਾ ਹਰਮਨ ਪਿਆਰਾ ਬਣਿਆ। ਜਦੋਂ ਇਹਨੇ ਇੱਧਰ ਫੈਸਲਾ ਕਰ ਲਿਆ ਮਤਲਬ ਸਿਆਸਤ ਦੇ ਵਿੱਚ ਆਉਣ ਦਾ, ਪਹਿਲੀ ਵਾਰ ਜਦੋਂ ਐਮਪੀ ਬਣਿਆ ਇਹ, ਲੋਕਾਂ ਨੇ ਇੰਨੀਆਂ ਵੋਟਾਂ ਇਹਨੂੰ ਪਾਈਆਂ ਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਵੋਟ ਇਹਨੂੰ ਪਈ ਆ, ਹੋਰ ਕੋਈ ਐਮਪੀ ਨਹੀਂ ਹੈ ਜਾਣੀ, ਰਿਕਾਰਡ ਤੋੜਿਆ। ਉਸੇ ਹਰਮਨ ਪਿਆਰਤਾ ਤੋਂ ਜਦੋਂ ਇਹਨੇ ਸਰਕਾਰ ਬਣਾਉਣ ਦੀ ਗੱਲ ਕੀਤੀ ਤਾਂ ਸਭ ਤੋਂ ਵੱਧ ਇਤਿਹਾਸ ਫੇਰ ਸਿਰਜਿਆ, ਬਾਨਵੇਂ ਐਮਐਲਏ ਲੋਕਾਂ ਨੇ ਜਿਤਾ ਕੇ ਇਹਦੀ ਝੋਲੀ ਪਾਏ। ਪਰ ਜਦੋਂ ਲੋਕ ਉੱਠਦੇ ਆ, ਲੋਕ ਲਹਿਰਾਂ ਉੱਠਦੀਆਂ, ਕਿਉਂਕਿ ਖਾਸਾ ਤਾਂ ਉਹੀ ਹੈ ਨਾ ਸਟੇਟ ਦਾ, ਉਸ ਖਾਸੇ ਦੇ ਤਹਿਤ ਉਹਨੂੰ ਭੁੱਲ ਗਿਆ ਸਭ ਕਾਸੇ ਨੂੰ, ਇਹ ਉਹਨੂੰ ਭੁੱਲ ਕੇ ਉਹੀ ਮੁੱਖ ਮੰਤਰੀ ਬਣ ਗਿਆ ਜਿਹੜੇ ਪਹਿਲੇ ਮੁੱਖ ਮੰਤਰੀ ਸੀ। ਉਹ ਚਿੱਟੇ ਦੇ ਨਾਂ ਤੇ ਲੋਕਾਂ ਤੇ ਜਾਬਰ, ਚਿੱਟੇ ਦੇ ਨਾਂ ਤੇ ਘਰ ਢਾਉਣੇ, ਨੌਜਵਾਨਾਂ ਦੇ ਕਤਲ ਕਰਨੇ। ਮੰਨ ਲਓ ਹੁਣ ਇਹ ਕਹਿੰਦਾ ਵੀ ਗੈਂਗਸਟਰਾਂ ਦੇ ਕਤਲ ਹੋ ਰਹੇ ਨੇ, ਹਫ਼ਤੇ ਦੇ ਵਿੱਚ ਇੱਕ ਜਾਂ ਦੋ ਲਾਜ਼ਮੀ ਆ, ਤੁਸੀਂ ਗਿਣਤੀ ਇਹਦੀ ਕਰੀ ਚੱਲਿਓ, ਇਹ ਪਿਛਲਿਆਂ ਨਾਲੋਂ ਵੱਧ ਜਾਊਗਾ, ਘਟਦਾ ਨਹੀਂ ਹੈ ਜਨ। ਇਹਦੇ ਕੋਲੇ ਕੀ ਅਧਿਕਾਰ ਹੈ ਪੁਲਿਸ ਕੋਲੇ ਕੋਈ ਕੋਈ ਗੈਂਗਸਟਰ ਨੂੰ ਫੜ ਲਓ ਤੇ ਮਾਰ ਦਿਓ? ਇਹਨਾਂ ਕੋਲੇ ਕੀ ਅਧਿਕਾਰ ਹੈ ਕਿ ਮਤਲਬ ਕਿਸੇ ਦਾ ਘਰ ਢਾਹ ਦਿਓ? ਠੀਕ ਹੈ, ਉਹ ਦੋਸ਼ੀ ਹੈ, ਉਹ ਅਪਰਾਧੀ ਹੈ, ਇਹ ਮੁੰਡਾ ਵੀ ਅਪਰਾਧੀ ਹੋ ਸਕਦਾ, ਦੋਸ਼ੀ ਹੋ ਸਕਦਾ, ਇਹਨੂੰ ਫੜੋ, ਅਦਾਲਤ ਦੇ ਹਵਾਲੇ ਕਰੋ। ਤੁਹਾਡੇ ਕੋਲੇ ਕੀ ਅਧਿਕਾਰ ਆ? ਪਰ ਸਾਰੇ ਅਧਿਕਾਰ ਉਹ ਪੁਲਿਸ ਦੇ ਕੋਲੇ ਆ, ਥਾਪੀ ਦਿੱਤੀ ਹੋਈ ਹੈ ਕਿ ਬੇਫਿਕਰ ਹੋ ਕੇ ਮਤਲਬ ਲੋਕਾਂ ਤੇ ਜ਼ਬਰ ਕਰੋ ਤੇ ਦਬਾਓ ਇਹਨਾਂ ਨੂੰ ਜਿੱਥੇ ਹੈ ਉੱਥੇ। ਦੂਸਰੀ ਮੈਂ ਗੱਲ ਇਹ ਕਹੂੰਗਾ ਕਿ ਜਿਹੜਾ ਕਿਸਾਨਾਂ ਦੇ ਵਿਰੁੱਧ ਬੋਲਦਾ ਹੈ, ਮਜ਼ਦੂਰਾਂ ਦੇ ਵਿਰੁੱਧ ਬੋਲਦਾ ਹੈ, ਵਿਦਿਆਰਥੀਆਂ ਦੇ ਵਿਰੁੱਧ ਬੋਲਦਾ ਹੈ, ਅਸਲ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੁੰਦੀ ਹੈ ਨਾ, ਜਿਹੜੀ ਮਤਲਬ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਵੀ ਠੱਪ ਹੈ, ਦੂਸਰੀ ਅਕਾਲੀ ਦਲ ਵੀ ਠੱਪ ਹੈ, ਲੀਰੋ ਲੀਰ ਹੋਏ ਹੋਏ ਨੇ, ਇੱਕੋ ਇੱਕ ਬੀਜੇਪੀ ਹੈ, ਬੀਜੇਪੀ ਨਾਲ ਇਹਦੀ ਗੰਢ ਧੁੱਪ ਹੈ। ਉਹ ਜਿਹੜੀ ਗੰਢ ਧੁੱਪ ਦੇ ਰਾਹੀਂ ਫਿਰ ਜਿਹੜੀ ਬੀਜੇਪੀ ਹੈ ਉਹ ਲੋਕਾਂ ਨੂੰ ਦਬਾਉਣ ਖਾਤਰ ਜਿਹੜੇ ਸੀਗੇ ਮਤਲਬ ਪੋਲੀਟੀਕਲ ਲੋਕ, ਉਹਨਾਂ ਦੇ ਈਡੀ ਦੇ ਛਾਪੇ ਮਰਵਾ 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 ਉਹ ਤਾਂ ਚੁੱਪ ਕਰਾਤੇ। ਇੱਕੋ ਇੱਕ ਜੇ ਕੋਈ ਬੋਲ ਰਿਹਾ, ਸੰਯੁਕਤ ਮੋਰਚਾ ਪੰਜਾਬ ਬੋਲ ਰਿਹਾ, ਪੰਜਾਬ ਦੇ ਵਿੱਚ ਇੱਕ ਵੱਡੀ ਕੰਧ ਬਣਿਆ ਖੜਾ ਉਹ ਸੰਨ ਸੰਨ ਦੇ ਵਿੱਚ, ਉਹਨੂੰ ਦਬਾਉਣ ਦੇ ਖਾਤਰ ਲੋਕਾਂ ਦੇ ਵਿੱਚ ਬਦਨਾਮ ਇੰਨਾ ਕਰ ਦਿਓ ਕਿਸਾਨ ਜਥੇਬੰਦੀਆਂ ਨੂੰ ਕਿ ਕਹਿੰਦੇ ਹੁੰਦੇ ਨੇ ਕਿ ਜੇ ਝੂਠ ਬੋਲਣਾ ਦੱਬ ਕੇ ਸੌ ਝੂਠ ਸੌ ਵਾਰੀ ਝੂਠ ਬੋਲ ਦਿਓ, ਸੱਚ ਦੇ ਮੁਕਾਬਲੇ ਜਾੜੂ।
ਇਹ ਹਿਟਲਰ ਨੇ ਗੱਲ ਕਹੀ ਸੀ।
ਹਾਂ, ਪਰ ਉਹੀ ਗੱਲ ਇਹ ਸਾਬਤ ਕਰਨਾ ਚਾਹੁੰਦਾ ਕਿ ਇੰਨਾ ਝੂਠ ਮਾਰ ਦਿਓ, ਇੰਨਾ ਝੂਠ ਮਾਰ ਦਿਓ ਕਿ ਲੋਕਾਂ ਨੂੰ ਇਹ ਲੱਗਣ ਲੱਗ ਜੇ ਅਸਲ ਦੇ ਵਿੱਚ ਸਾਡੇ ਦੁਸ਼ਮਣ ਹੀ ਕਿਸਾਨ ਜਥੇਬੰਦੀਆਂ। ਪਰ ਇਹ ਜਿਹੜੀ ਰੇਤ ਦੀ ਕੰਧ ਹੁੰਦੀ ਆ, ਇਹ ਬਹੁਤਾ ਸਮਾਂ ਨਹੀਂ ਖੜਦੀ। ਝੂਠ ਤਾਂ ਝੂਠ ਆ ਔਰ ਸੱਚ ਸਾਹਮਣੇ ਆਉਂਦਾ ਹੈ।
ਜਿੰਨਾ ਲੋਕਾਂ 'ਚ ਹਰਮਨ ਪਿਆਰਾ ਸੀ, ਆਏ ਦਿਨ ਉਹਨਾਂ ਹੀ ਲੋਕਾਂ ਦੇ ਵਿੱਚ ਇੰਨਾ ਭੈੜਾ ਇਹਦਾ ਨਕਸ਼ਾ ਬਣ ਰਿਹਾ ਕਿ ਪਹਿਲਿਆਂ ਨਾਲੋਂ ਵੀ ਇਹਨੇ ਮਤਲਬ ਮਾੜਾ ਕਰਤਾ। ਜਾਣੀ ਜੇ ਕਹਿਣਾ ਹੋਵੇ ਤਾਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣਗੀਆਂ, ਮੇਰਾ ਆਪਣਾ ਸਿੱਟਾ ਹੈ ਕਿ ਜੇ ਜਿਹੜੇ ਵਿਅਕਤੀ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਹੋਣ, ਉਹਦੇ ਨਾਲ ਐਡੀ ਬੁਰੀ ਹੋਊਗੀ, ਤੁਸੀਂ ਯਾਦ ਕਰੋਗੇ। ਜਿਹੜਾ ਇਹਦਾ ਆਕਾ ਹੈ, ਜਿਹਨੂੰ ਇਹ ਮੰਨਦਾ ਕਿ ਮੇਰਾ ਇਹ ਪੀਰ ਹੈ, ਗੁਰੂ ਹੈ, ਕੇਜਰੀਵਾਲ, ਉਹਨੇ ਵੀ ਉਸੇ ਹੰਕਾਰ 'ਚੋਂ ਅਸਤੀਫਾ ਦਿੱਤਾ ਸੀ ਕਿ ਜੇ ਲੋਕ ਮੈਨੂੰ ਚਾਹੁੰਦੇ ਹੋਏ ਤਾਂ ਚੁਣ ਲੈਣਗੇ। ਕੀ ਹੋਇਆ ਫਿਰ? ਲੋਕਾਂ ਨੇ ਚੁਣਿਆ ਤਾਂ ਹੈ ਨਹੀਂ ਉਹ। ਅੱਜ ਜਿਹੜੇ ਖਾਸ ਕਰਕੇ ਇਹਦੀ ਪਾਰਟੀ ਦੇ ਵਿੱਚ ਦੇਖ ਲਓ ਕੀ ਹੋ ਰਿਹਾ, ਘੜਮੱਸ ਪਿਆ ਹੋਇਆ ਇਹਦੀ ਪਾਰਟੀ ਦੇ ਵਿੱਚ। ਇੱਕ ਤਾਂ ਇਸ ਗੱਲੋਂ ਕਿ ਤੁਸੀਂ ਬਿਨਾਂ ਲੋੜ ਤੋਂ ਕਿਸਾਨਾਂ ਵਿਰੁੱਧ ਬੋਲਦੇ ਹੋ, ਬਿਨਾਂ ਲੋੜ ਤੋਂ ਮਜ਼ਦੂਰਾਂ ਮਜ਼ਦੂਰਾਂ ਤੋਂ ਵਿਰੁੱਧ ਬੋਲਦੇ ਹੋ। ਜਦੋਂ ਅਸੀਂ ਐਮ ਐਲ ਏ ਦੇ ਧਰਨੇ ਦਿੱਤੇ ਆ, ਬਹੁਤ ਸਾਰੇ ਐਮ ਐਲ ਏ ਸਾਡੇ ਧਰਨਿਆਂ 'ਚ ਆ ਕੇ ਬੈਠ ਗਏ, ਤੋਂ ਦੁਖੀ ਹੋਏ ਹੋਏ। ਉਹਨਾਂ ਨੂੰ ਪਤਾ ਸੀ ਕਿ ਸਾਡੀ ਦਰ ਥੱਲੇ ਦਾਤੀ ਫੇਰ ਰਿਹਾ ਇਹ। ਤੁਸੀਂ ਹੁਣ ਦੇਖੋਗੇ ਜੋ ਕੁਛ ਕੇਜਰੀਵਾਲ ਨਾਲ ਹੋਇਆ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਉਹੀ ਇਹਦੇ ਨਾਲ ਹੋਊਗਾ। ਜਿੰਨੀ ਲੋਕਾਂ ਦੀ ਹਰਮਨ ਪਿਆਰਤਾ ਸੀ, ਉਹਨਾਂ ਇਹਨੂੰ ਦਰਕਾਰ ਦੇਣਗੇ ਲੋਕ ਕਿ ਇਹੋ ਜਿਹੇ ਬੰਦਿਆਂ ਤੋਂ ਅਸੀਂ ਝਾਕ ਨਹੀਂ ਰੱਖਣੀ। ਇਹ ਸਮਾਂ ਥੋੜ੍ਹਾ ਰਹਿ ਗਿਆ, ਸਿਰਫ ਇੱਕ ਸਾਲ ਰਹਿ ਗਿਆ ਇਹਦੇ ਲਈ ਜ਼ਬਰ ਕਰਨ ਦਾ। ਉਦੋਂ ਬਾਅਦ ਤਾਂ ਫਿਰ ਲੋਕਾਂ ਨੂੰ ਪਤਿਆਉਣਾ ਹੁੰਦਾ, ਲੋਕਾਂ ਨੂੰ ਫੰਡ ਦੇਣੇ ਹੁੰਦੇ ਆ, ਲੋਕਾਂ ਦੀਆਂ ਗਲੀਆਂ ਪੱਕੀਆਂ ਕਰਨੀਆਂ, ਨਾਲੀਆਂ ਪੱਕੀਆਂ ਕਰਨੀਆਂ, ਹੋਰ ਨਵਾਂ ਤਾਂ ਕੁਛ ਕਰਨਾ ਨਹੀਂ ਨਾ, ਉਹੀ ਕੁਛ ਕਰਨਾ।
ਕੀ ਲੱਗਦਾ, ਮਤਲਬ ਜਿਵੇਂ ਲਗਾਤਾਰ ਤੁਸੀਂ ਗੱਲ ਵੀ ਕੀਤੀ ਹੈ, ਕਿਸਾਨ ਜਥੇਬੰਦੀਆਂ ਟਾਰਗੇਟ ਤੇ ਨੇ, ਮਤਲਬ ਮਹਿਰਾਜ ਵੀ ਇੱਕ ਇਹਨਾਂ ਦੀ ਪਾਰਟੀ ਦਾ ਬੰਦਾ ਉੱਠ ਕੇ ਕਹਿੰਦਾ ਜੀ ਇੱਥੋਂ ਸੜਕ ਲੰਘਦੀ ਸੀ, ਉਹ 'ਚ ਫਲਾਨਾ ਬੰਦਾ ਪੈਸੇ ਖਾ ਗਿਆ। ਹਾਲਾਂਕਿ ਪਤਾ ਲੱਗਿਆ ਕਿ ਉਹ ਬੰਦਾ ਤਾਂ ਕਿਸਾਨ ਯੂਨੀਅਨ ਦਾ ਹੈ ਹੀ ਨਹੀਂ ਸੀ, ਉਹ ਤਾਂ ਬੰਦਾ ਪੋਲੀਟੀਕਲ ਕਿਸੇ ਪਾਰਟੀ ਨਾਲ ਸੰਬੰਧਿਤ ਸੀ। ਤੇ ਉੱਥੇ ਇਹਨਾਂ ਨੇ ਕਿਹਾ ਕਿ ਫਟਾਫਟ ਪਰਚਾ ਦਿਓ। ਤੇ ਹਾਂ, ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਤੰਜ ਕੱਸਿਆ, ਉਹ ਇਹ ਕਹਿੰਦੇ ਕਿ ਯਾਰ ਮਖੌਲ ਬਣਾ ਛੱਡਿਆ, ਧਰਨਾ ਦੇ ਦੇਣਗੇ, ਧਰਨਾ ਦੇ ਦੇਣਗੇ, ਮੈਂ ਤਾਂ ਹੀ ਇਹ ਮੇਰੇ ਤੇ ਮੱਚਦੇ ਆ। ਮਤਲਬ ਉਹ ਪਰਚਾ ਇਸੇ ਰੰਜਿਸ਼ ਹੀ ਦੇ ਦਿੱਤਾ ਗਿਆ ਕਿ ਉਹਨਾਂ ਨੂੰ ਲੱਗਿਆ ਕਿ ਮਾਮਲਾ ਕਿਸਾਨ ਯੂਨੀਅਨ ਦਾ। ਇੰਨੀ ਨਫ਼ਰਤ ਕਿਉਂ?
ਦੇਖੋ, ਜਿਹੜੀ ਮੈਂ ਗੱਲ ਕਹੀ ਸੀ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਲੀਡਰ ਨੇ, ਉਹ ਸਾਰੇ ਚੁੱਪ ਨੇ। ਸੰਯੁਕਤ ਮੋਰਚਾ ਹੀ ਬੋਲਦਾ ਇਹਦੇ ਤੇ ਜਦੋਂ ਕੋਈ ਨਵੀਂ ਨੀਤੀ ਲੈ ਕੇ ਆਉਂਦੇ ਨੇ। ਤਿੰਨ ਕਾਲੇ ਕਾਨੂੰਨ ਆਏ, ਉਦੋਂ ਵੀ ਸੰਯੁਕਤ ਮੋਰਚਾ ਬੋਲਿਆ। ਇੱਕ ਨਵੀਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਇਆ, ਉਦੋਂ ਵੀ ਸੰਯੁਕਤ ਮੋਰਚਾ ਬੋਲਿਆ। ਜਦੋਂ ਵੀ ਕੋਈ ਜ਼ਬਰ ਹੁੰਦਾ, ਉਦੋਂ ਲੋਕ ਬੋਲਦੇ ਨੇ। ਉਹ ਇਹਨੂੰ ਇਹ ਹੈ ਕਿ ਲੋਕਾਂ ਨੂੰ ਸਿੱਧਾ ਤਾਂ ਇਹਨਾਂ ਨੂੰ ਲਤਾੜਨਾ ਔਖਾ, ਕਿ ਇਹਨਾਂ ਦੇ ਐਨਕਾਊਂਟਰ ਕਰ ਦਿਓ, ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ, ਔਖਾ। ਇਹਨਾਂ ਨੂੰ ਲੋਕਾਂ ਦੇ ਵਿੱਚ ਇੰਨਾ ਬਦਨਾਮ ਕਰ ਦਿਓ ਕਿ ਉਹਨਾਂ ਨੂੰ ਸੱਚ ਲੱਗਣ ਲੱਗ ਜੇ ਕਿ ਯਾਰ ਜਥੇਬੰਦੀਆਂ ਵਾਲੇ ਮਾੜੇ ਆ। ਪਰ ਅਸਲ ਦੇ ਵਿੱਚ ਜਿਹੜੀ ਕੋਈ ਵਿਚਾਰਧਾਰਾ ਹੁੰਦੀ ਹੈ ਨਾ, ਉਹ ਵਿਚਾਰਧਾਰਾ ਮਾਰੀ ਨਹੀਂ ਜਾ ਸਕਦੀ। ਉਹ ਵਿਚਾਰਧਾਰਾ ਨੂੰ ਕਿਸੇ ਟਾਈਮ ਤੇ ਵਕਤੀ ਤੌਰ ਤੇ ਦਬਾਇਆ ਜਾ ਸਕਦਾ, ਪਰ ਵਿਚਾਰਧਾਰਾ ਨਾ ਅੱਜ ਤੱਕ ਮਰੀ ਹੈ, ਨਾ ਇਹ ਮਰੇ। ਹਿਟਲਰ ਵਰਗੇ ਵੀ ਆ ਗਏ, ਮੋਦੀ ਵਰਗੇ ਵੀ ਆ ਗਏ, ਤੇ ਇੱਥੇ ਕੇ ਪੀ ਇੱਥੇ ਗਿੱਲ ਵਰਗੇ ਵੀ ਆ ਗਏ। ਇਹ ਵਿਚਾਰਧਾਰਾ ਨਹੀਂ ਮਰਦੀ ਹੁੰਦੀ। ਲੋਕ ਉੱਠਦੇ ਹੁੰਦੇ ਨੇ, ਲੋਕ ਖੜਦੇ ਹੁੰਦੇ ਨੇ। ਸਟੇਟ ਹਾਰਦੀ ਹੁੰਦੀ ਆ, ਲੋਕ ਜਿੱਤਦੇ ਹੁੰਦੇ ਨੇ।
ਕੀ ਲੱਗਦਾ ਪ੍ਰਧਾਨ ਜੀ, ਮਤਲਬ ਐਂ ਦਬਾਉਣ ਦੇ ਨਾਲ, ਝੂਠੇ ਪਰਚੇ ਪਾਉਣ ਦੇ ਨਾਲ, ਮੁੰਡੇ ਮਾਰਨ ਦੇ ਨਾਲ ਜਾਂ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰਨ ਦੇ ਨਾਲ ਕੀ ਪੰਜਾਬ ਦੇ ਲੋਕ ਲੜਨਾ ਛੱਡ ਜਾਣਗੇ, ਸਰਕਾਰਾਂ ਖਿਲਾਫ ਬੋਲਣਾ ਛੱਡ ਜਾਣਗੇ?
ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਗੱਲ ਕਰਦਾ।
ਹਾਂ,
ਮੇਰੇ ਤੇ ਪੰਜਾਹ ਪਰਚੇ ਤਾਂ ਪਾਏ ਆ ਪੰਜਾਬ ਪੁਲਿਸ ਨੇ, ਤਿੰਨ ਪਰਚੇ ਪਾਏ ਆ ਇਰਾਦਾ ਕਤਲ ਦੇ ਦਿੱਲੀ ਪੁਲਿਸ ਨੇ, ਤਰਵੰਜਾ ਕੇਸ ਮੇਰੇ ਤੇ ਪਾਏ ਆ, ਅਜੇ ਤੱਕ ਮੈਨੂੰ ਨਹੀਂ ਦਵਾ ਸਕੇ।
ਠੀਕ ਹੈ। ਠੀਕ ਹੈ। ਹਾਂ,
ਬਾਕੀਆਂ ਨੂੰ ਕਿੰਨਾ ਕੁ ਦਵਾ ਲੈਣਗੇ ਇਹ?
ਹੂੰ
ਮੈਨੂੰ ਤਾਂ ਨਹੀਂ ਲੱਗਦਾ ਮੈਨੂੰ ਦਵਾ ਲੈਣਗੇ।
ਹੂੰ
ਮੈਂ ਸੱਚਾ, ਮੈਂ ਲੋਕਾਂ ਖਾਤਰ ਲੜਦਾ।
ਕਹਿੰਦੇ ਪੈਸੇ ਬਹੁਤ ਖਾਂਦੇ ਆ ਤੁਸੀਂ, ਹੋਟਲ ਆ ਤੁਹਾਡੇ, ਤੁਹਾਡੀਆਂ ਚੰਗੀਆਂ ਚੰਗੇ ਕੰਮ ਆ, ਕਾਰੋਬਾਰ ਆ, ਬੜੇ ਪੈਸੇ ਬਣਾ ਕੇ ਭੱਠੇ ਆ ਤੁਹਾਡੇ, ਸੈਲਰ ਆ ਤੁਹਾਡੇ, ਬੜਾ ਕੁਝ ਕਹਿਣਗੇ।
ਇਹ ਇਹੀ ਇਹਦਾ ਅਸੀਂ ਚੈਲੰਜ ਕਬੂਲਿਆ ਨਾ ਵੀ ਅਸੀਂ ਡਿਬੇਟ ਕਰਨੀ ਆ।
ਹਾਂ
ਅਸੀਂ ਡਿਬੇਟ ਖੇਤੀ ਮੁੱਦਿਆਂ ਤੇ ਵੀ ਕਰਾਂਗੇ, ਅਸੀਂ ਡਿਬੇਟ ਪਾਣੀ ਦੇ ਮੁੱਦਿਆਂ ਤੇ ਵੀ ਕਰਾਂਗੇ।
ਹਾਂ
ਜਿਵੇਂ ਅੱਜ ਹੀ ਇਹਨੇ ਕਿਹਾ ਸੀ ਕਿ ਇੱਕ ਜੂਨ ਤੋਂ ਨਹਿਰਾਂ ਭਰ ਜਾਣਗੀਆਂ, ਬਿਜਲੀ ਛੱਡ ਦੂੰਗਾ। ਆਹ ਬਠਿੰਡੇ ਨੇ ਇੱਕ ਜੂਨ ਦਿੱਤੀ ਹੋਈ ਹੈ ਝੋਨਾ ਲਾਉਣ ਦੀ, ਬਠਿੰਡੇ ਵਾਲੀ ਨਹਿਰ ਖਾਲੀ ਪਈ ਆ।
ਹਾਂ ਹੂੰ
ਪਿਛਲੇ ਸਾਲ ਦਾ ਪਾਣੀ ਨਹੀਂ ਵਰਤਿਆ ਨੇ, ਪੰਜਾਬ ਦੇ ਹਿੱਸੇ ਦਾ ਸਿਰਫ ਚੌਵੀ ਪਰਸੈਂਟ ਪਾਣੀ ਵਰਤਿਆ, ਬਾਕੀ ਉਵੇਂ ਹੀ ਦੂਜੇ ਸਟੇਟਾਂ ਲੈ ਗਈਆਂ।
ਹਾਂ ਹਾਂ
ਆਹ ਹੁਣ ਇੱਕੀ ਮਈ ਤੋਂ ਨਵਾਂ ਸਾਲ ਚੱਲ ਪਿਆ, ਚਾਲੀ ਪਰਸੈਂਟ ਪਾਣੀ ਹਰਿਆਣੇ ਨੂੰ ਫੇਰ ਵਾਧੂ ਦੇ ਰਿਹਾ।
ਹਾਂ ਹੂੰ
ਹਰਿਆਣੇ ਦੇ ਵਿੱਚ ਇਹਦੇ ਸਹੁਰੇ ਨੇ, ਮੈਨੂੰ ਲੱਗਦਾ ਕਿ ਜ਼ਰੂਰ ਹੇਜ ਆਉਂਦਾ ਇਸ ਗੱਲ ਦਾ।
ਹਾਂ ਹਾਂ
ਉਹ ਪੰਜਾਬ ਨੂੰ ਦੇਣਾ ਚਾਹੀਦਾ। ਇਸ ਟਾਈਮ ਤੇ ਨਹਿਰਾਂ ਜੇ ਖਾਲੀ ਹੈ ਤਾਂ ਦੇਖਣਾ ਚਾਹੀਦਾ ਦੋਸ਼ੀ ਕੌਣ ਆ। ਅਸੀਂ ਡਿਬੇਟ ਦਾ ਸੱਦਾ ਕਬੂਲਿਆ ਕਿ ਦਿਓ ਡਿਬੇਟ ਦੀ ਟਾਈਮ ਦਿਓ, ਅਸੀਂ ਆਈਏ।
ਹੂੰ ਉਹ ਕਹਿੰਦੇ ਝੋਨਾ ਲਾਉਣਾ ਮੈਂ। ਹਾਂ
ਹਾਂ, ਉਹ ਅਸੀਂ ਲੋਕਾਂ ਨੂੰ ਸੱਦਾ ਦਿੱਤਾ ਅੱਜ ਮੈਂ ਕਿ ਨਿਗਾਹ ਰੱਖਿਓ ਕਿੱਥੇ ਝੋਨਾ ਲਾਉਂਦਾ, ਕਿੱਥੇ ਉਹ ਵੱਟਾਂ ਪੋਚਦਾ, ਠੀਕ ਹੈ ਨਾ।
ਹਾਂ
ਇਹ ਤਾਂ ਖੁੱਲ੍ਹਾ ਟਾਈਮ ਆ ਉਹਦੇ ਕੋਲੇ, ਸਾਡੇ ਕੋਲੇ ਵੀ ਟਾਈਮ ਹੈਗਾ, ਅਸੀਂ ਝੋਨਾ ਸਾਥੋਂ ਨਹੀਂ ਲੱਗਦਾ, ਨਿਗਾਹ ਜ਼ਰੂਰ ਰੱਖ ਸਕਦੇ ਹਾਂ, ਪਰ ਡਿਬੇਟ ਤਾਂ ਕਰ ਸਕਦੇ ਨਾ।
ਹਾਂ ਹਾਂ
ਅਸੀਂ ਡਿਬੇਟ ਦੇ ਵਿੱਚ ਖਿੱਚਾਂਗੇ ਇਹਨੂੰ ਕਿ ਉਂਗਲ ਚੱਕ ਕਿਹੜੇ ਬੰਦੇ ਦਾ ਹੋਟਲਾਂ ਦੇ ਵਿੱਚ ਹਿੱਸਾ, ਕਿਹੜੇ ਬੰਦੇ ਨੇ ਵੱਡਾ ਕੋਈ ਇੱਥੇ ਇੰਡਸਟਰੀ ਲਾ ਲਈ, ਕਿਹੜੇ ਲੀਡਰ ਨੇ ਕਿੰਨਾ ਸਰਮਾਇਆ ਇਕੱਠਾ ਕਰ ਲਿਆ।
ਹਾਂ ਹਾਂ
ਇਹ ਤਾਂ ਬੜੀ ਸੌਖੀ ਗੱਲ ਆ, ਤੇਰੇ ਕੋਲ ਤੂੰ ਸਟੇਟ ਦਾ ਮੁਖੀ ਆ, ਠੀਕ ਹੈ, ਇਨਕੁਆਇਰੀ ਕਰਾ ਨਾ, ਇਨਕੁਆਇਰੀ ਕਰਾ, ਮੇਰੀ ਵੀ ਕਰਾ, ਸੰਯੁਕਤ ਮੋਰਚੇ ਦੇ ਸਾਰੇ ਲੀਡਰਾਂ ਦੀ ਕਰਾ, ਸਾਹਮਣੇ ਆ ਜਾਊਗਾ।
ਹਾਂ ਹਾਂ
ਤੈਨੂੰ ਕੀ ਔਖਾ ਹੁਣ?
ਹਾਂ
ਔਖਾ ਤਾਂ ਸਾਨੂੰ ਹੈ, ਤੈਨੂੰ ਤਾਂ ਕੋਈ ਔਖਾ ਨਹੀਂ।
ਹਾਂ
ਗੱਲ ਉਹੀ ਹੈ ਕਿ ਅਸਲ ਦੇ ਵਿੱਚ ਲੋਕਾਂ 'ਚ ਬਦਨਾਮ ਕਰਦੇ, ਲੋਕ ਜਾਣਦੇ ਨੇ, ਚੰਗੀ ਤਰ੍ਹਾਂ ਜਾਣਦੇ ਨੇ, ਚਾਲੀ ਚਾਲੀ ਸਾਲ ਦਾ ਤਜਰਬਾ ਹੈ ਸਾਰੇ ਲੀਡਰਾਂ ਦਾ।
ਹੂੰ ਹਾਂ
ਲੋਕਾਂ ਦੇ ਵਿੱਚ ਵਿਚਰਦੇ ਆ, ਹਰ ਵਾਰੀ ਬਾਂਹ ਫੜਦੇ ਆ, ਚਾਹੇ ਉਹਨਾਂ ਦੀ ਫਸਲ ਮਰੀ, ਇੱਥੇ ਨਰਮਾ ਮਰਿਆ, ਅਸੀਂ ਲੋਕਾਂ ਦੀ ਬਾਂਹ ਫੜੀ, ਅਠਾਰਾਂ ਦਿਨ ਇੱਥੇ ਬੈਠੇ, ਰੇਲਾਂ ਰੋਕੀਆਂ, ਮੁਆਵਜ਼ਾ ਦਵਾਇਆ ਨਰਮੇ ਦਾ।
ਹਾਂ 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 ਹੂੰ ਹੂੰ
ਕਣਕ ਗੜਿਆਂ ਨਾ ਮਾਰੀ, ਜਮਾਂ ਬਿਲਕੁਲ ਮਰ ਗਈ ਸੀ, ਖਾਣ ਨੂੰ ਨਹੀਂ ਰਹੀ, ਜਾ ਕੇ ਖਾਸ ਕਰਕੇ ਫਰੀਦਕੋਟ ਜ਼ਿਲ੍ਹੇ 'ਚ ਦੇਖ ਲਓ, ਲੋਕਾਂ ਨੂੰ ਦਵਾਇਆ ਮੁਆਵਜ਼ਾ।
ਹਾਂ ਹਾਂ
ਆਹ ਮੁੰਡਾ ਮਾਰਿਆ, ਅੱਜ ਇੱਥੇ ਸਾਰੇ ਬੈਠੇ ਇਕੱਠੇ ਹੋਏ ਸਿਰ ਜੋੜੀ। ਇਸ ਕਰਕੇ ਲੋਕਾਂ ਨੂੰ ਪਤਾ ਕਿ ਇਹਨਾਂ ਬਿਨਾਂ ਸਾਡਾ ਨਹੀਂ ਸਰਨਾ।
ਹਾਂ
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੋਕਾਂ ਨੂੰ ਪਤਾ ਕਿ ਪੰਜ ਸਾਲ ਬਾਅਦ ਬਦਲ ਜਾਣਾ ਤੇ ਇਹਨਾਂ ਨੇ ਇੱਥੇ ਰਹਿਣਾ, ਸਾਡੇ ਕੋਲੇ ਬਾਂਹ ਫੜਨੀ ਤਾਂ ਇਹਨਾਂ ਲੋਕ ਲੀਡਰਾਂ ਨੇ ਫੜਨੀ ਹੈ, ਕਿਸੇ ਸਿਆਸਤਦਾਨ ਨੇ ਨਹੀਂ ਫੜਨੀ।
ਹੂੰ ਹਾਂ ਮੈਂ ਆਖਰੀ ਸਵਾਲ ਆ, ਇਹ ਕਹਿੰਦੇ ਹੁੰਦੇ ਸੀ ਕਿ ਮੈਂ ਆਮ ਘਰ ਦਾ ਮੁੰਡਾ, ਮੈਨੂੰ ਆਮ ਘਰਾਂ ਦੇ ਦੁੱਖ ਸੁੱਖ ਪਤਾ ਹੈ। ਕੀ ਲੱਗਦਾ ਹੁਣ ਆਮ ਘਰਾਂ ਦਾ ਮੁੰਡੇ ਨੂੰ ਦੁੱਖ ਸੁੱਖ ਕਿਸ ਤਰੀਕੇ ਨਾਲ ਬਦਲ ਗਏ, ਉਹਦੇ ਦੁੱਖ ਸੁੱਖ, ਬੋਲਚਾਲ ਦਾ ਤਰੀਕਾ ਕਿਵੇਂ ਬਦਲ ਗਿਆ?
ਦੇਖੋ, ਆਮ ਘਰ ਦਾ ਬੰਦਾ ਉਦੋਂ ਤੱਕ ਰਹਿੰਦਾ ਜਦੋਂ ਰਾਜ ਸੱਤਾ ਦੇ ਵਿੱਚ ਸ਼ਾਮਲ ਨਹੀਂ ਹੁੰਦਾ।
ਜਦੋਂ ਉਹ ਰਾਜ ਸੱਤਾ ਦੇ ਵਿੱਚ ਸ਼ਾਮਲ ਹੋ ਗਿਆ, ਕੋਈ ਐਮਪੀ ਹੈ, ਕੋਈ ਐਮਐਲਏ ਹੈ, ਕੋਈ ਮੁੱਖ ਮੰਤਰੀ ਹੈ, ਕੋਈ ਉਹਦੇ ਬੱਚੇ ਹੈ, ਉਹਨਾਂ ਨੂੰ ਵੀ ਨਸ਼ਾ ਇੱਕ ਤਾਂ ਇੰਨਾ ਚੜ੍ਹ ਜਾਂਦਾ ਬਹੁਤ ਜ਼ਿਆਦਾ। ਦੂਜਾ ਇੱਕ ਜਿਹੜਾ ਸਿਸਟਮ ਆ, ਉਹ ਸਿਸਟਮ ਦਾ ਇੱਕ ਪੁਰਜਾ ਬਣ ਜਾਂਦੇ ਆ, ਉਹ ਵੱਖਰਾ ਨਹੀਂ ਚੱਲ ਸਕਦਾ। ਇਹ ਸਿਸਟਮ ਹੈ ਜਿਹੜਾ, ਉਹ ਕਹਿੰਦਾ ਹੀ ਹੈ ਕਿ ਲੋਕਾਂ ਨੂੰ ਦਬਾਓ, ਲੋਕਾਂ ਨੂੰ ਦਬਾ ਕੇ ਰਾਜ ਕਰੋ, ਪਾੜੋ ਅਤੇ ਰਾਜ ਕਰੋ ਦੀ ਨੀਤੀ ਹੈ, ਉਹ ਇਸੇ ਸਟੇਟ ਰਾਹੀਂ ਹੁੰਦੀ ਹੈ। ਇਹਨੂੰ ਛੱਡ ਕੇ ਕੋਈ ਹੋਰ ਵੀ ਮੁੱਖ ਮੰਤਰੀ ਬਣ ਜੇ, ਫਿਰ ਵੀ ਇਹੀ ਹੱਲ ਕਰੂਗਾ। ਲੋਕਾਂ ਤੇ ਜ਼ਬਰ ਕਰੇ ਬਿਨਾਂ ਲੋਕਾਂ ਤੇ ਰਾਜ ਨਹੀਂ ਕੀਤਾ ਜਾ ਸਕਦਾ। ਇਹ ਇਤਿਹਾਸ ਇਹਦਾ ਗਵਾਹ ਹੈ। ਚਾਹੇ ਮਤਲਬ ਪਿਛਲੇ ਰਾਜੇ ਰਾਣਿਆਂ ਤੋਂ ਲੈ ਲਓ, ਤੇ ਚਾਹੇ ਜਦੋਂ ਮੁਗਲਾਂ ਦਾ ਰਾਜ ਸੀ ਉਦੋਂ ਲੈ ਲਓ, ਚਾਹੇ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਲੈ ਲਓ, ਜੇ ਰਾਜ ਕੀਤਾ ਜਾਂਦਾ ਲੋਕਾਂ ਤੇ ਜ਼ਬਰ ਕਰਕੇ ਕੀਤਾ ਜਾਂਦਾ, ਉਹਦਾ ਇਤਿਹਾਸ ਇਹ ਦੁਹਰਾ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ।
ਧੰਨਵਾਦ।
ਮੈਂ ਗੱਲਬਾਤ ਕੀਤੀ ਸਰਦਾਰ ਬੂਟਾ ਸਿੰਘ ਬੁਰਜਗਿੱਲ ਦੇ ਨਾਲ, ਚੈਲੰਜ ਸਵੀਕਾਰ ਕੀਤਾ। ਉਹ ਕਹਿੰਦੇ ਜਾਂਚ ਕਰਵਾਓ, ਤੁਹਾਡੇ ਕੋਲ ਏਜੰਸੀਆਂ ਸਭ ਕੁਝ ਹੈ, ਨਾਲੇ ਪਤਾ ਲੱਗ ਜਾਊਗਾ ਕਿ ਇਸ ਕਿਸਾਨ ਜਿਹੜੇ ਆਗੂ ਉਹਨਾਂ ਨੇ ਕੀ ਬਣਾਇਆ, ਤੇ ਨਾਲੇ ਅਸੀਂ ਡਿਬੇਟ ਦਾ ਖੁੱਲ੍ਹਾ ਚੈਲੰਜ ਹੈ, ਜਿੱਥੇ ਮਰਜ਼ੀ ਅਸੀਂ ਡਿਬੇਟ ਕਰਨ ਨੂੰ ਤਿਆਰ ਹਾਂ। ਤੇ ਪੁਲਸੀਆ ਰਾਜ ਦੇ ਖਿਲਾਫ ਵੀ ਉਹ ਡਟ ਕੇ ਖੜੇ ਨੇ। ਤੇ ਉਹਨਾਂ ਨੇ ਕਿਹਾ ਕਿ ਇਹ ਭੁਲੇਖਾ ਹੈ ਕਿ ਦਬਾ ਲੈਣਗੇ ਲੋਕਾਂ ਨੂੰ, ਮੇਰੀ ਗਾਰੰਟੀ ਹੈ ਕਿ ਮੈਂ ਨਹੀਂ ਦਬਦਾ, ਤੇ ਬਾਕੀ ਆਗੂ ਕਿਵੇਂ ਦਬ ਜਾਣਗੇ।